ਪੰਜਾਬ ਦੀਆਂ ਜੇਲ੍ਹਾਂ ਅਕਸਰ ਸੁਰਖੀਆਂ ਵਿੱਚ ਰਹਿੰਦੀਆਂ ਨੇ। ਤਾਜ਼ਾ ਘਟਨਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੀ ਹੈ, ਜਿੱਥੇ ਕੇਂਦਰੀ ਮਾਡਰਨ ਜੇਲ੍ਹ ਵਿੱਚੋਂ ਇੱਕ ਵਾਰ ਫਿਰ 10 ਮੋਬਾਇਲ ਫੋਨ ਬਰਾਮਦ ਕੀਤੇ ਗਏ ਨੇ। ਇਹਨਾਂ ਵਿੱਚੋਂ ਇੱਕ ਕੈਦੀ ਤੋਂ 2 ਫੋਨ ਤੇ ਇੱਕ ਲਾਕਅੱਪ ਤੋਂ ਬਰਾਮਦ ਹੋਇਆ, ਜਦਕਿ 8 ਫੋਨ ਲਾਵਾਰਿਸ ਹਾਲਤ 'ਚ ਮਿਲੇ ਨੇ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕੈਦੀ ਤੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਨੇ ਕਿਹਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਪੱਤਰ ਜੇਲ੍ਹ ਪ੍ਰਸ਼ਾਸਨ ਵੱਲੋਂ ਮਿਲਿਆ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ।
ਜੇਲ੍ਹ ਦੇ ਵਿੱਚੋਂ ਸਰ ਮੋਬਾਈਲ ਦੀ ਰਿਕਵਰੀ ਹੋਈ, 10 ਮੋਬਾਈਲ ਮਿਲੇ, ਕਿੰਨੇ ਕਿਵੇਂ ਕਿੰਨੇ ਦੇ ਖਿਲਾਫ?
ਹਾਂਜੀ, ਕੱਲ੍ਹ ਲੈਟਰ ਪ੍ਰਾਪਤ ਹੋਇਆ ਸਾਨੂੰ ਜੀ ਪਰਸੋਂ ਇਹ 10 ਮੋਬਾਈਲਾਂ ਦਾ, ਦੋ ਦਾ ਬਾਈ ਨੇਮ ਆ ਜੀ, ਇੱਕ ਹਵਾਲਾਤੀ ਤੇ ਇੱਕ ਕੈਦੀ ਤੇ ਬਾਈ ਨੇਮ ਪਰਚਾ ਦਰਜ ਹੋਇਆ। 8 ਲਵਾਰਸ ਫੋਨ ਉੱਥੋਂ ਲੈਟਰ ਮਿਲਿਆ, ਉਹ ਪਰਚਾ ਦਰਜ ਕੀਤਾ ਸੀ।
ਟੋਟਲ ਸਰ ਕਿੰਨੇ ਮੋਬਾਈਲ ਹੋ ਗਏ ਜੀ?
ਟੋਟਲ 10 ਫੋਨ ਜੀ।
ਸਰ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ, ਹੁਣ ਆਪਣੇ faridkot ਪ੍ਰਸ਼ਾਸਨ ਵੱਲੋਂ ਕੀ ਕੀਤਾ ਜੀ ਹੈ? ਕਿਉਂਕਿ ਪਹਿਲਾਂ ਲਗਾਤਾਰ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ।
ਹੁਣ ਤਾਂ ਵੈਸੇ ਚੈਕਿੰਗਾਂ ਤਾਂ ਫਿਲਹਾਲ ਆਲਰੇਡੀ ਕੀਤੀਆਂ ਜਾਂਦੀਆਂ, ਉਹਨਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਜਾਂਦੀਆਂ, ਅਸੀਂ ਵੀ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੀਆਂ ਟੀਮਾਂ ਵੀ ਜਾਂਦੀਆਂ ਉੱਥੇ ਸਰਚ ਕਰਦੀਆਂ। ਫਿਲਹਾਲ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ, ਉਹਨੂੰ ਫੋਨ ਮਿਲ ਗਏ, ਇਹਨਾਂ ਲਿਆ ਕੇ ਬਰਾਮਦ ਕਰਕੇ ਇਹਨਾਂ ਚੈੱਕ ਕਰਾਂ ਵੀ ਕਿੱਥੋਂ ਆਏ, ਕਿਹਨੇ ਭੇਜੇ ਆ।
ਪੰਜਾਬ ਦੀਆਂ ਜੇਲ੍ਹਾਂ ਅਕਸਰ ਸੁਰਖੀਆਂ ਵਿੱਚ ਰਹਿੰਦੀਆਂ ਨੇ। ਤਾਜ਼ਾ ਘਟਨਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੀ ਹੈ, ਜਿੱਥੇ ਕੇਂਦਰੀ ਮਾਡਰਨ ਜੇਲ੍ਹ ਵਿੱਚੋਂ ਇੱਕ ਵਾਰ ਫਿਰ 10 ਮੋਬਾਇਲ ਫੋਨ ਬਰਾਮਦ ਕੀਤੇ ਗਏ ਨੇ। ਇਹਨਾਂ ਵਿੱਚੋਂ ਇੱਕ ਕੈਦੀ ਤੋਂ 2 ਫੋਨ ਤੇ ਇੱਕ ਲਾਕਅੱਪ ਤੋਂ ਬਰਾਮਦ ਹੋਇਆ, ਜਦਕਿ 8 ਫੋਨ ਲਾਵਾਰਿਸ ਹਾਲਤ 'ਚ ਮਿਲੇ ਨੇ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕੈਦੀ ਤੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਨੇ ਕਿਹਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਪੱਤਰ ਜੇਲ੍ਹ ਪ੍ਰਸ਼ਾਸਨ ਵੱਲੋਂ ਮਿਲਿਆ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ।
ਜੇਲ੍ਹ ਦੇ ਵਿੱਚੋਂ ਸਰ ਮੋਬਾਈਲ ਦੀ ਰਿਕਵਰੀ ਹੋਈ, 10 ਮੋਬਾਈਲ ਮਿਲੇ, ਕਿੰਨੇ ਕਿਵੇਂ ਕਿੰਨੇ ਦੇ ਖਿਲਾਫ?
ਹਾਂਜੀ, ਕੱਲ੍ਹ ਲੈਟਰ ਪ੍ਰਾਪਤ ਹੋਇਆ ਸਾਨੂੰ ਜੀ ਪਰਸੋਂ ਇਹ 10 ਮੋਬਾਈਲਾਂ ਦਾ, ਦੋ ਦਾ ਬਾਈ ਨੇਮ ਆ ਜੀ, ਇੱਕ ਹਵਾਲਾਤੀ ਤੇ ਇੱਕ ਕੈਦੀ ਤੇ ਬਾਈ ਨੇਮ ਪਰਚਾ ਦਰਜ ਹੋਇਆ। 8 ਲਵਾਰਸ ਫੋਨ ਉੱਥੋਂ ਲੈਟਰ ਮਿਲਿਆ, ਉਹ ਪਰਚਾ ਦਰਜ ਕੀਤਾ ਸੀ।
ਟੋਟਲ ਸਰ ਕਿੰਨੇ ਮੋਬਾਈਲ ਹੋ ਗਏ ਜੀ?
ਟੋਟਲ 10 ਫੋਨ ਜੀ।
ਸਰ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ, ਹੁਣ ਆਪਣੇ faridkot ਪ੍ਰਸ਼ਾਸਨ ਵੱਲੋਂ ਕੀ ਕੀਤਾ ਜੀ ਹੈ? ਕਿਉਂਕਿ ਪਹਿਲਾਂ ਲਗਾਤਾਰ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ।
ਹੁਣ ਤਾਂ ਵੈਸੇ ਚੈਕਿੰਗਾਂ ਤਾਂ ਫਿਲਹਾਲ ਆਲਰੇਡੀ ਕੀਤੀਆਂ ਜਾਂਦੀਆਂ, ਉਹਨਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਜਾਂਦੀਆਂ, ਅਸੀਂ ਵੀ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੀਆਂ ਟੀਮਾਂ ਵੀ ਜਾਂਦੀਆਂ ਉੱਥੇ ਸਰਚ ਕਰਦੀਆਂ। ਫਿਲਹਾਲ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ, ਉਹਨੂੰ ਫੋਨ ਮਿਲ ਗਏ, ਇਹਨਾਂ ਲਿਆ ਕੇ ਬਰਾਮਦ ਕਰਕੇ ਇਹਨਾਂ ਚੈੱਕ ਕਰਾਂ ਵੀ ਕਿੱਥੋਂ ਆਏ, ਕਿਹਨੇ ਭੇਜੇ ਆ।
ਪੰਜਾਬ ਦੀਆਂ ਜੇਲ੍ਹਾਂ ਅਕਸਰ ਸੁਰਖੀਆਂ ਵਿੱਚ ਰਹਿੰਦੀਆਂ ਨੇ। ਤਾਜ਼ਾ ਘਟਨਾ ਫਰੀਦਕੋਟ ਦੀ ਕੇਂਦਰੀ ਜੇਲ੍ਹ ਦੀ ਹੈ, ਜਿੱਥੇ ਕੇਂਦਰੀ ਮਾਡਰਨ ਜੇਲ੍ਹ ਵਿੱਚੋਂ ਇੱਕ ਵਾਰ ਫਿਰ 10 ਮੋਬਾਇਲ ਫੋਨ ਬਰਾਮਦ ਕੀਤੇ ਗਏ ਨੇ। ਇਹਨਾਂ ਵਿੱਚੋਂ ਇੱਕ ਕੈਦੀ ਤੋਂ 2 ਫੋਨ ਤੇ ਇੱਕ ਲਾਕਅਪ ਤੋਂ ਬਰਾਮਦ ਹੋਇਆ, ਜਦਕਿ 8 ਫੋਨ ਲਾਵਾਰਿਸ ਹਾਲਤ 'ਚ ਮਿਲੇ ਨੇ। ਜੇਲ੍ਹ ਪ੍ਰਸ਼ਾਸਨ ਦੀ ਸ਼ਿਕਾਇਤ ਤੇ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਕੈਦੀ ਤੇ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਸੰਬੰਧੀ ਥਾਣਾ ਸਿਟੀ ਦੇ ਐਸਐਚਓ ਨੇ ਕਿਹਾ ਹੈ ਕਿ ਉਹਨਾਂ ਨੂੰ ਸ਼ਿਕਾਇਤ ਪੱਤਰ ਜੇਲ੍ਹ ਪ੍ਰਸ਼ਾਸਨ ਵੱਲੋਂ ਮਿਲਿਆ ਸੀ, ਜਿਸ ਦੇ ਆਧਾਰ ਤੇ ਉਹਨਾਂ ਨੇ ਮਾਮਲਾ ਦਰਜ ਕੀਤਾ ਹੈ।
ਸਰ, ਜੇਲ੍ਹ ਦੇ ਵਿੱਚੋਂ ਸਰ ਮੋਬਾਈਲ ਦੀ ਰਿਕਵਰੀ ਹੋਈ, 10 ਮੋਬਾਈਲ ਮਿਲੇ, ਕਿੰਨੇ ਕਿਵੇਂ ਕਿੰਨੇ ਦੇ ਖਿਲਾਫ?
ਹਾਂਜੀ, ਕੱਲ੍ਹ ਲੈਟਰ ਪ੍ਰਾਪਤ ਹੋਇਆ ਸਾਨੂੰ ਜੀ ਪਰਸੋਂ, ਇਹ 10 ਮੋਬਾਈਲਾਂ ਦਾ, ਦੋ ਦਾ ਬਾਈ ਨੇਮ ਆ ਜੀ, ਇੱਕ ਹਵਾਲਾਤੀ ਤੇ ਇੱਕ ਕੈਦੀ ਤੇ ਬਾਈ ਨੇਮ ਪਰਚਾ ਦਰਜ ਹੋਇਆ। 8 ਲਵਾਰਸ ਫੋਨ ਉੱਥੋਂ ਲੈਟਰ ਮਿਲਿਆ, ਉਹ ਪਰਚਾ ਦਰਜ ਕੀਤਾ ਸੀ।
ਟੋਟਲ ਸਰ ਕਿੰਨੇ ਮੋਬਾਈਲ ਹੋ ਗਏ ਜੀ?
ਟੋਟਲ 10 ਫੋਨ ਜੀ।
ਸਰ, ਮੋਬਾਈਲ ਮਿਲਣ ਦਾ ਸਿਲਸਿਲਾ ਜਾਰੀ ਹੈ, ਹੁਣ ਆਪਣੇ faridkot ਪ੍ਰਸ਼ਾਸਨ ਵੱਲੋਂ ਕੀ ਕੀਤਾ ਜੀ ਹੈ? ਕਿਉਂਕਿ ਪਹਿਲਾਂ ਲਗਾਤਾਰ ਲਗਾਤਾਰ ਚੈਕਿੰਗ ਕੀਤੀ ਜਾਂਦੀ ਹੈ।
ਹੁਣ ਤਾਂ ਵੈਸੇ ਚੈਕਿੰਗਾਂ ਤਾਂ ਫਿਲਹਾਲ ਆਲਰੇਡੀ ਕੀਤੀਆਂ ਜਾਂਦੀਆਂ, ਉਹਨਾਂ ਜੇਲ੍ਹ ਪ੍ਰਸ਼ਾਸਨ ਵੱਲੋਂ ਵੀ ਕੀਤੀਆਂ ਜਾਂਦੀਆਂ, ਅਸੀਂ ਵੀ ਕਰਦੇ ਹਾਂ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮਾਂ ਮੁਤਾਬਕ ਆਪਣੀਆਂ ਟੀਮਾਂ ਵੀ ਜਾਂਦੀਆਂ ਉੱਥੇ ਸਰਚ ਕਰਦੀਆਂ। ਫਿਲਹਾਲ ਇਹਦੇ ਇਨਵੈਸਟੀਗੇਸ਼ਨ ਜਾਰੀ ਹੈ। ਉਹਨੂੰ ਫੋਨ ਮਿਲ ਗਏ, ਇਹਨਾਂ ਲਿਆ ਕੇ ਬਰਾਮਦ ਕਰਕੇ ਇਹਨਾਂ ਚੈੱਕ ਕਰਾਂ ਵੀ ਕਿੱਥੋਂ ਆਏ, ਕਿਹਨੇ ਭੇਜੇ ਆ।